ਸੰਗਤ ਜੀ, ਅੱਜ ਆਪਾਂ ਮਨੁੱਖ ਦੇ ਦੁਖੀ ਹੋਣ ਦਾ ਕਾਰਨ ਕੀ ਹੈ, ਇਸ ਗੱਲ ਤੇ ਵਿਚਾਰ ਕਰੀਏ। ਸਤਿਗੁਰੂ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੁਰਬਾਣੀ ਦੇ ਆਧਾਰ ਤੇ, ਗੁਰਬਾਣੀ ਦੇ ਪ੍ਰਕਾਸ਼ ਚਾਨਣ, ਗੁਰਬਾਣੀ ਦੇ ਗਿਆਨ ਦੀ ਨਿਗਾਹ ਨਾਲ ਇਸ ਗੱਲ ਦੀ ਵਿਚਾਰ ਕਰੀਏ, ਸੋਚੀਏ ਤਾਂ ਸਾਫ਼ ਪਤਾ ਲੱਗਦਾ ਹੈ ਵੀ ਅੱਜ ਦਾ ਮਨੁੱਖ ਸਭ ਕੁਛ ਦੇ ਹੁੰਦਿਆਂ ਇੰਨਾ ਦੁਖੀ ਕਿਉਂ ਹੈ। ਗੁਰਬਾਣੀ ਸਾਡਾ ਗੁਰੂ ਹੈ ਤੇ ਗੁਰਬਾਣੀ ਦਾ ਫਰਮਾਨ ਹੈ, ਅੰਧਕਾਰ ਸੁਖ ਕਬੈ ਨ ਹੋਈ ਹੈ, ਰਾਜਾ ਰੰਕ ਦੋ ਮਿਲ ਰੋਈ ਹੈ। ਪਾਵਨ ਪਵਿੱਤਰ ਗੁਰਬਾਣੀ ਦੇ ਵਿੱਚ ਸਤਿਗੁਰ ਮਹਾਰਾਜ ਜੀ ਫਰਮਾਨ ਕਰਦੇ ਨੇ, ਅੰਧਕਾਰ ਸੁਖ ਕਬੈ ਨ ਹੋਈ ਹੈ, ਕਿ ਜਿਸ ਮਨੁੱਖ ਦੇ ਮਨ ਦੇ ਵਿੱਚ, ਹਿਰਦੇ ਵਿੱਚ ਅਗਿਆਨਤਾ ਦਾ ਅੰਧੇਰਾ, ਅੰਧਕਾਰ ਅੰਧੇਰਾ, ਜਿਸ ਮਨੁੱਖ ਦੇ ਹਿਰਦੇ ਦੇ ਅੰਦਰ, ਮਨ ਦੇ ਅੰਦਰ ਅਗਿਆਨਤਾ ਦਾ ਅੰਧੇਰਾ, ਗਿਆਨ ਦਾ ਪ੍ਰਕਾਸ਼ ਨਹੀਂ ਹੋਇਆ, ਉਹ ਕਦੇ ਸੁਖੀ ਨਹੀਂ ਹੋ ਸਕਦਾ, ਭਾਵੇਂ ਉਹ ਰਾਜਾ ਤੇ ਭਾਵੇਂ ਰੰਕ। ਅੰਧਕਾਰ ਸੁਖ ਕਬੈ ਨਾ ਹੋਈ ਹੈ, ਰਾਜਾ ਰੰਕ ਦੋ ਮਿਲ ਰੋਈ ਹੈ। ਅੱਜ ਜੇ ਆਪਾਂ ਦੇਖੀਏ, ਜਿਹੜਾ ਰਾਜਾ ਭਾਵ ਜਿਹਦੇ ਕੋਲ ਸਾਰੇ ਸੁੱਖ ਪਦਾਰਥ ਮਾਇਆ ਸਭ ਕੁਝ ਹੈ, ਉਹ ਵੀ ਦੁਖੀ ਹੈ। ਔਰ ਰੰਕ ਜਿਹੜਾ ਗਰੀਬ ਹੈ, ਜਿਹਦੇ ਕੋਲ ਮਾਇਆ ਪਦਾਰਥ ਬਹੁਤ ਘੱਟ ਨੇ, ਲੋੜਾਂ ਨਹੀਂ ਪੂਰੀਆਂ ਹੋ ਰਹੀਆਂ, ਉਹ ਵੀ ਰੋ ਰਿਹਾ। ਭਾਵ ਅੱਜ ਅਮੀਰ ਵੀ ਰੋ ਰਿਹਾ, ਦੁਖੀ ਹੈ, ਅੱਜ ਗਰੀਬ ਵੀ ਰੋ ਰਿਹਾ, ਦੁਖੀ ਹੈ। ਤੇ ਫੇਰ ਤਾਂ ਭਾਈ ਅਮੀਰ ਤੇ ਗਰੀਬ 'ਚ ਕੋਈ ਫਰਕ ਹੀ ਨਾ ਹੋਇਆ। ਕੀ ਹੋਇਆ? ਅਮੀਰ ਹੋਣ ਦਾ ਫਾਇਦਾ ਕੀ ਹੋਇਆ ਜੇ ਤੂੰ ਵੀ ਦੁਖੀ ਹੈ? ਗਰੀਬ ਨੇ ਤਾਂ ਚਲੋ ਦੁਖੀ ਹੋਣਾ ਹੈ, ਕਿਉਂਕਿ ਉਹਦੇ ਕੋਲ ਮਾਇਆ ਨਹੀਂ, ਗੁਜਰਾਨ ਨਹੀਂ ਹੋ ਰਿਹਾ, ਲੋੜਾਂ ਨਹੀਂ ਪੂਰੀਆਂ ਹੋ ਰਹੀਆਂ, ਉਹ ਤਾਂ ਰੋਊਗਾ ਹੀ, ਦੁਖੀ ਹੋਊਗਾ। ਪਰ ਅੱਜ ਅਮੀਰ ਤੇ ਗਰੀਬ ਦੋਏ ਦੁਖੀ ਕਿਉਂ ਨੇ? ਫਿਰ ਫਰਕ ਦੀ ਇਹਨਾਂ 'ਚ ਫਰਕ ਕੀ ਹੈ?
ਤੇ ਇਸ ਗੱਲ ਦੀ ਜਦੋਂ ਵਿਚਾਰ ਕਰਾਂਗੇ, ਗੁਰੂ ਮਹਾਰਾਜ ਜੀ ਕਹਿੰਦੇ ਜਿਸ ਵਿਅਕਤੀ ਦੇ ਕੋਲ ਗੁਰੂ ਦਾ ਗਿਆਨ ਨਹੀਂ, ਅੰਦਰ ਪ੍ਰਕਾਸ਼ ਨਹੀਂ ਗਿਆਨ ਦਾ ਹੋਇਆ, ਭਾਵੇਂ ਉਹ ਰੰਕ ਹੈ ਤੇ ਭਾਵੇਂ ਰਾਜਾ ਹੈ, ਉਹ ਤਾਂ ਭਾਈ ਕਦੇ ਸੁਖੀ ਹੋ ਹੀ ਨਹੀਂ ਸਕਦਾ। ਜ਼ੋਰ ਲਾ ਲਵੇ ਜਿੰਨੀ ਮਰਜ਼ੀ, ਮਾਇਆ ਧਨ ਪਦਾਰਥ ਇਕੱਠਾ ਕਰ ਲਵੇ, ਸੁਖੀ ਨਹੀਂ ਹੋ ਸਕਦਾ, ਭਾਵੇਂ ਉਹ ਰਾਜਾ ਤੇ ਭਾਵੇਂ ਰੰਕ, ਭਾਵ ਭਾਵੇਂ ਉਹ ਅਮੀਰ ਹੈ ਤੇ ਭਾਵੇਂ ਗਰੀਬ ਹੈ। ਤੇ ਫਿਰ ਸੁਖੀ ਹੋ ਕਿਵੇਂ ਹੋਇਆ ਜਾਵੇ? ਸੁਖੀ ਕਿਵੇਂ ਹੋਇਆ ਜਾਵੇ? ਸਿੱਧਾ ਹੀ ਸਵਾਲ ਦਾ ਜਵਾਬ ਹੈ ਭਾਈ ਕਿ ਜਿਹੜਾ ਮਨੁੱਖ ਹੈ ਅਗਿਆਨਤਾ ਦੇ ਕਾਰਨ ਦੁਖੀ ਹੈ। ਤੂੰ ਗਿਆਨ ਪ੍ਰਾਪਤ ਹੋ ਜਾਵੇ ਤੇ ਸੁਖੀ ਹੋ ਜਾਊਗਾ। ਗਿਆਨ ਦੀ ਪ੍ਰਾਪਤੀ ਹੋ ਜਾਵੇ ਬੰਦਾ ਸੁਖੀ ਹੋ ਜੂ, ਭਾਵੇਂ ਉਹ ਗਰੀਬ ਹੈ ਤੇ ਭਾਵੇਂ ਅਮੀਰ ਹੈ। ਜਦੋਂ ਗਿਆਨ ਹੋ ਗਿਆ, ਅੰਦਰ ਪ੍ਰਕਾਸ਼ ਹੋ ਗਿਆ ਗਿਆਨ ਦਾ, ਤੇ ਬੰਦਾ ਕੱਖਾਂ ਦੀ ਕੁੱਲੀ ਵਿੱਚ ਰਹਿ ਕੇ ਵੀ ਉਹਦੀ ਆਵਾਜ਼, ਉਹਦੇ ਸ਼ਬਦ ਹੁੰਦੇ ਨੇ ਮੂੰਹੋਂ, ਚੜ੍ਹਦੀ ਕਲਾ ਹੈ ਜੀ, ਚੜ੍ਹਦੀ ਕਲਾ ਹੈ ਜੀ। ਇਹ ਕਿਵੇਂ ਮਿਲੀ? ਇਹ ਹੋਈ ਗੁਰੂ ਨਾਨਕ ਦੀ ਕਿਰਪਾ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਜਿਹਦੇ ਉੱਤੇ ਗੁਰੂ ਨਾਨਕ ਮਹਾਰਾਜ ਦੀ ਮਿਹਰ ਹੋ ਗਈ, ਗਿਆਨ ਦੀ ਪ੍ਰਾਪਤੀ ਹੋ ਗਈ, ਉਹ ਕੱਖਾਂ ਦੀ ਕੁੱਲੀ ਦੇ ਵਿੱਚ ਵੀ ਇਸ ਤਰ੍ਹਾਂ ਭਾਸਦਾ ਕਿ ਮੈਂ ਸੱਚਖੰਡ ਦੇ ਵਿੱਚ ਬੈਠਾ ਹਾਂ। ਬੋਲੋ ਸਤਨਾਮ ਵਾਹਿਗੁਰੂ। ਭਾਵ ਕੀ ਕਿ ਦੁੱਖਾਂ ਦਾ ਕਾਰਨ ਅਗਿਆਨਤਾ ਤੇ ਸੁੱਖਾਂ ਦਾ ਸੋਮਾ ਗਿਆਨ। ਹੁਣ ਗਿਆਨ ਹਾਸਲ ਕਰਨ ਲਈ ਗੁਰੂ ਧਾਰਨ ਕਰਨਾ ਪਊ, ਉਹ ਸਾਡੇ ਕੋਲ ਹੈ ਨਹੀਂ। ਗੁਰੂ ਸਾਡਾ ਕੌਣ ਹੈ ਭਾਈ? ਗੁਰਬਾਣੀ। ਗੁਰਬਾਣੀ ਸਾਡੇ ਨੇੜੇ ਤੇੜੇ ਵੀ ਨਹੀਂ, ਤੇ ਫੇਰ ਸੁੱਖ ਕਿੱਥੋਂ? ਫੇਰ ਤਾਂ ਭਾਵੇਂ ਤੂੰ ਰਾਜਾ ਤੇ ਭਾਵੇਂ ਗਰੀਬ ਹੈ, ਗਰੀਬ ਹੈ, ਤੂੰ ਨਹੀਂ ਭਾਈ ਸੁਖੀ ਹੋ ਸਕਦਾ। ਹੁਣ ਗੁਰੂ ਦਾ ਗਿਆਨ ਲੈ ਲਈ ਗੁਰੂ ਧਾਰਨ ਕਰਨਾ ਪਊਗਾ ਨਾ। ਤੇ ਗੁਰੂ ਮਹਾਰਾਜ ਜੀ ਸਾਰੀ ਗੱਲ ਸਮਝਾ ਦਿੰਦੇ ਨੇ ਆਪਣੇ ਸਿੱਖ ਨੂੰ ਵੀ ਤੂੰ ਇੱਥੇ ਕੀ ਕਰਨ ਲਈ ਆਇਆ, ਕਿੱਥੋਂ ਆਇਆ ਤੇ ਇਸ ਜੀਵਨ ਤੋਂ ਬਾਅਦ ਮਰ ਕੇ ਜਾਣਾ ਕਿੱਥੇ ਹੈ। ਇਹ ਤਿੰਨ ਗੱਲਾਂ ਗੁਰੂ ਮਹਾਰਾਜ ਜੀ ਸਮਝਾ ਦਿੰਦੇ ਨੇ, ਫਿਰ ਉਹ ਸਿੱਖ ਹੈ ਜਿਹੜਾ ਸੁਖੀ ਹੋ ਜਾਂਦਾ। ਹੁਣ ਜਿਹਨੂੰ ਇਹੀ ਨਹੀਂ ਪਤਾ ਗੁਰਮੁਖੋ ਵੀ ਅਸੀਂ ਕਿੱਥੋਂ ਆਏ ਹਾਂ ਤੇ ਕੀ ਕਰਨ ਆਏ ਹਾਂ, ਕਿੱਥੇ ਜਾਣਾ, ਉਹ ਕਿਵੇਂ ਸੁਖੀ ਹੋ ਜੂ? ਹੁਣ ਜੇ ਆਪਾਂ ਇਸ ਗੱਲ ਦਾ ਜਵਾਬ ਸਤਿਗੁਰੂ ਮਹਾਰਾਜ ਜੀਆਂ ਤੋਂ ਪੁੱਛੀਏ ਵੀ ਮਹਾਰਾਜ ਦੱਸੋ, ਤੁਸੀਂ ਦੱਸੋ ਵੀ ਅਸੀਂ ਕੀ ਕਰਨ ਆਏ ਹਾਂ ਇੱਥੇ ਸੰਸਾਰ ਮਾਤ ਲੋਕ ਦੇ ਵਿੱਚ। ਗੁਰੂ ਮਹਾਰਾਜ ਜੀ ਕਹਿੰਦੇ, ਭਾਈ ਸੁਣ ਲੈ ਬੜੇ ਪਿਆਰ ਭਾਵਨਾ ਨਾਲ, ਕੀ ਕਰਨ ਲਈ ਆਇਆ ਇੱਥੇ? ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਇਹ ਜਿਹੜੀ ਤੈਨੂੰ ਮਨੁੱਖਾ ਦੇਹੀ ਇਹ ਪ੍ਰਾਪਤ ਹੋਈ ਹੈ ਵੱਡੇ ਭਾਗਾਂ ਨਾਲ, ਕਾਹਦੇ ਲਈ, ਕੀ ਕੰਮ ਕਰਨ ਲਈ? ਗੁਰ ਸੇਵਾ, ਗੁਰੂ ਦੀ ਸੇਵਾ ਕਰਨ ਲਈ ਤੇ ਨਾਮ ਭਗਤੀ ਦੀ ਕਮਾਈ ਕਰਨ ਲਈ ਮਿਲੀ ਹੈ। ਜੇਕਰ ਤੂੰ ਇਸ ਮਨੁੱਖਾ ਦੇਹੀ ਨੂੰ ਪ੍ਰਾਪਤ ਕਰਕੇ ਨਾਮ ਸਿਮਰਨ ਭਗਤੀ ਗੁਰੂ ਦੀ ਸੇਵਾ ਨਹੀਂ ਕਰਦਾ, ਯਾਦ ਰੱਖੀਂ, ਭਾਵੇਂ ਤੂੰ ਅਰਬਪਤੀ ਖਰਬਪਤੀ ਰਾਜਾ ਬਣ ਜੀਂ, ਤੂੰ ਕਦੇ ਸੁਖੀ ਨਹੀਂ ਹੋ ਸਕਦਾ। ਹਾਂ, ਜੇ ਤੇਰੇ ਕੋਲ ਗੁਰੂ ਦੀ ਸੇਵਾ ਸਿਮਰਨ ਨਾਮ ਭਗਤੀ ਹੈ ਤੇ ਤੂੰ ਭਾਵੇਂ ਕੱਖਾਂ ਦੀ ਕੁੱਲੀ ਦੇ ਵਿੱਚ ਤੇਰਾ ਵਾਸ ਹੈ, ਉੱਥੇ ਵੀ ਤੈਨੂੰ ਐਂ ਭਾਸੂਗਾ, ਐਂ ਪ੍ਰਤੀਤ ਹੋਵੇਗਾ ਕਿ ਮੈਂ ਤਾਂ ਸੱਚਖੰਡ ਵਿੱਚ ਬੈਠਾ ਹਾਂ। ਭਾਵ ਕੀ, ਜਦ ਬੰਦੇ ਨੂੰ ਇਹੀ ਨਹੀਂ ਪਤਾ ਵੀ ਮੈਂ ਇਸ ਦੁਨੀਆ ਤੇ ਕਿਸ ਕਾਰਜ ਲਈ ਆਇਆ, ਜਦੋਂ ਪਤਾ ਹੀ ਨਹੀਂ ਤੇ ਕਾਰਜ ਸ਼ੁਰੂ ਨਹੀਂ, ਕੰਮ ਸ਼ੁਰੂ ਵੀ ਨਹੀਂ ਕੀਤਾ ਹਲੇ, ਤੇ ਫੇਰ ਕਿੱਥੋਂ ਸੁੱਖ? ਕਈਆਂ ਨੂੰ ਤਾਂ ਹਲੇ ਪਤਾ ਹੀ ਨਹੀਂ ਵੀ ਇਹ ਇਹ ਜਿਹੜੀ ਮਨੁੱਖਾ ਦੇਹੀ, ਇਹ ਜਾਮਾ ਮਿਲਿਆ, ਇਹ ਮਿਲਿਆ ਕੀ ਕਰਨ ਲਈ ਹੈ, ਤੇ ਉਹਨਾਂ ਨੇ ਤਾਂ ਕੰਮ ਸ਼ੁਰੂ ਵੀ ਨਹੀਂ ਕੀਤਾ। ਕਈਆਂ ਨੂੰ ਪਤਾ, ਪੜ੍ਹਦੇ ਨੇ ਰੋਜ਼ ਗੁਰਬਾਣੀ, ਉਹਨਾਂ ਨੇ ਸ਼ੁਰੂ ਨਹੀਂ ਕੀਤਾ, ਪਰ ਸੁਖੀ ਉਹੀ ਨੇ ਜਿਨ੍ਹਾਂ ਨੇ ਇਹ ਕੰਮ ਦੀ ਸ਼ੁਰੂਆਤ ਕਰ ਲਈ। ਗੁਰਮੁਖੋ, ਐਸੀ ਭਗਤੀ ਹੈ, ਗੁਰੂ ਦਾ ਨਾਮ ਸਿਮਰਨ ਵਿੱਚ ਐਸੀ ਸ਼ਕਤੀ ਹੈ, ਤੁਸੀਂ ਸ਼ੁਰੂ ਕਰਕੇ ਵੇਖੋ, ਬਸ ਸ਼ੁਰੂ ਕਰਦਿਆਂ ਹੀ ਸੁੱਖ ਮਿਲਣੇ ਸ਼ੁਰੂ ਹੋ ਜਾਂਦੇ ਨੇ ਭਾਈ।